ਸਰਕਾਰ ਮੁਰਦਾਬਾਦ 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 ਮਾਮਲਾ ਇਹਦਾ ਕਿ ਸਾਡਾ ਬ੍ਰਦਰ ਇਨਾ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਇਹ ਉਹ ਲਾਈਨ ਚ ਲੱਗਾ ਸੀ ਤੇ ਉਹਨਾਂ ਨੇ ਇਹਨੂੰ ਫੜ ਲਿਆ ਵਾ ਚਾਹੇ ਤੇ ਸਰਕਾਰੀ ਗੋਲੀ ਬੰਦ ਕਰ ਨਸ਼ੇ ਤੇ ਆਪ ਵੇਚਣ ਦੇ ਨੇ ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ ਇਹ ਕੀ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ ਜੇ ਸਰਕਾਰ ਹੀ ਸਾਰਾ ਕੁਝ ਕਰਾਉਣੀ ਜੇ ਸਰਕਾਰ ਚਾਵੇ ਤੇ ਕੁਝ ਵੀ ਕਰਾ ਸਕਦੀ ਉਹ ਪੰਜਾਂ-ਦਾਹਾਂ ਦਿਨਾਂ ਦੀ ਖੇਡ ਨਹੀਂ ਕੋਈ ਦੋ ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ ਇਹਨਾਂ ਦੀ ਸਹੇ ਵਿੱਚ ਹੀ ਸਾਰਾ ਕੁਝ ਚੱਲਣ ਰਿਹਾ ਵਾ ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਹੋਵੇ ਤੇ ਸਾਨੂੰ ਸਬੂਤ ਦੇਣ ਝੂਠੇ ਕੇਸ ਦੇ ਦਿਤਾ ਵਾ ਇਹ ਐ ਨਾ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ ਚ ਭੇਜਣ ਲੱਗੇ ਉਤੋਂ ਇਹਨੇ ਵਿਗੜ ਕੇ ਆਉਣਾ ਉਤੋਂ ਸੁਧਰ ਕੇ ਥੋੜੀ ਆਉਣਾ ਜੇ ਸੁਧਾਰਨਾ ਚਾਹੇ ਤੇ ਸਰਕਾਰ ਸਰਪ੍ਰਸਤੀ ਕਰ ਸਕਦੀ ਹੈ ਇਹਨੂੰ ਫੜਿਆ ਕਿੱਥੋਂ ਗਿਆ ਫੜਿਆ ਇਥੇ ਡੇਰਾਬਾਬ ਨਰਕਾ ਹਸਪੀਟਲ ਤੋਂ ਫੜਿਆ ਗਿਆ ਜੀ ਗੋਲੀ ਲੈਣ ਆਇਆ ਸੀ ਗੋਲੀ ਲੈਣ ਆਇਆ ਸੀ ਲੈਨ ਚ ਲੱਗਾ ਸੀ ਜੀ ਸਰਕਾਰ ਨੇ ਖੁਦ ਇਹ ਆਪ ਚਾਲੂ ਕੀਤੀ ਤੇ ਉਹੀ ਤਾਂ ਹੀ ਕਹਿੰਨੀ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿਥੋਂ ਦੁਨੀਆ ਇਹ ਹੀ ਐ ਨਾ ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਨ ਨਸ਼ਿਆਂ ਦੀ ਲੈਨ ਚ ਤੇ ਇਹਨਾਂ ਪਾਇਆ ਵਾ ਪਹਿਲਾਂ ਨਸ਼ਿਆਂ ਦੀ ਗੋਲੀਆਂ ਤੇ ਲਾ ਦਿੱਤਾ ਵਾ ਤੇ ਹ ਹਾਂ ਜੀ ਚਾਹੁੰਦੇ ਜਿਹੜੇ ਆਉਂ ਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦੂਗੀ ਹਾਂ ਜੀ ਹੋਣੀ ਚਾਹੀਦੀ ਹੈ ਜ਼ਰੂਰ ਹੋਣੀ ਚਾਹੀਦੀ ਹੈ ਜੀ ਜੀ ਬੀ ਐਨ ਜੀ ਦਾ ਪਰਚਾ ਹਾਂ ਜੀ ਤੇ ਜਿਹੜਾ ਪਰਚਾ ਬਣਿਆ ਉਹਦਾ ਕਟਿਆ ਜਾਵੇ ਵੀ ਜੋ ਵੀ ਉਹਨਾਂ ਇਨਸਾਫ ਬੰਦਾ ਮਿਲੇ ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ ਸਾਨੂੰ ਸਬੂਤ ਦਿੱਤਾ ਜਾਵੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁਟਣ ਦੇ ਆ ਜੀ ਕੱਲ੍ਹ ਐ ਹੋਈ ਕੱਲ੍ਹ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਓਦੀ ਕੀ ਨਾਮ ਹੁੰਦਾ ਕੀ ਸਾਇਰ ਜੀ ਉਹ ਗੋਲੀ ਖਾਣ ਗਿਆ ਬਬਸ ਉੱਥੇ ਹੀ ਸਾਨੂੰ ਨਹੀਂ ਪਤਾ ਲੱਗਾ ਸਾਨੂੰ ਬਾਅਦ ਚ ਪਤਾ ਲੱਗਿਆ ਕਿ ਉਥੇ ਮੁੰਡਾ ਚੁੱਕਿਆ ਹੋਇਆ ਵਾ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ ਤਨ ਦੱਸਿਆ ਵੀ ਨਹੀਂ ਹੈਗਾ ਉਸਨੇ ਬਾਅਦ ਚ ਕਿ ਤੁਹਾਡਾ ਮੁੰਡਾ ਹੈ ਤੁਸੀਂ ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ ਸਿਰਫ ਇੱਕ ਗੋਲੀ ਖਾਣ ਗਿਆ ਉਹਦੀ ਆਈਡੀ ਬਣੀ ਹੋਈ ਆ ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਹੀ ਗੋਲੀ ਖਾਣ ਗਿਆ ਬਸ ਇੱਥੇ ਪੁਲਿਸ ਸਟੇਸ਼ਨ ਆ ਗਿਆ ਇਹਨਾਂ ਤੁਹਾਨੂੰ ਕੀ ਕਿਹਾ ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ ਸਾਨੂੰ ਐਫਆਰ ਵੀ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਇਹੀ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ ਕੱਲ ਇਹ ਗੱਲ ਹੋਈ ਆ ਵੀ ਨੁਸ਼ਾ ਕੇਂਦਰ ਚ ਜਾਣੇ ਆ ਪਰ ਉੱਥੇ ਨਸ਼ਾ ਗੇਂਦਰ ਚ ਨਹੀਂ ਇਹ ਗੱਲ ਬੱਤੀ। ਕੱਲ ਹੀ ਹੋਇਆ ਕੋ ਮੈਂ ਸਾਰੇ ਪਾਸੇ ਹੀ ਤਾਲੂ ਨਹੀਂ ਗਿਆ ਉੱਥੇ। ਨਹੀਂ ਗਿਆ ਉੱਥੇ। ਤੁਸੀਂ ਵੀ ਜਾਓਗੇ। ਇਹ ਕਿੰਨੇ ਸੱਡਾ ਬੱਚਾ ਬਾਹਰ ਆਇਆ ਜਾਏ ਪਰ ਚੜਾਦ ਹੋ ਜਾਈ ਇਹ ਗਰੀਬ ਹੈ ਕਿ ਕਿੱਥੋਂ ਲਾ ਲਿਆ ਪਏ। ਨਾਲ ਲਖਵਿੰਦਰ ਕੌਰ ਕਿੰਨਾ ਹੈ ਸਾਡੇ ਬੇਟਾ ਦਾ ਜਿੰਮਾ ਕਿੰਨਾ ਹੈ? ਅਰਸ਼ਦੀਪ ਸਿੰਘ। ਕੀ ਹੋਇਆ ਕੀ ਇਹ ਸਰਾ ਮਤਲਬ ਉਹ ਕਰੋ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ ਮੈਂ ਦਵਾਈ ਲੈਵਾਂ ਪਣੀ। ਰੋਜ਼ ਹੁੰਦਾ ਹੀ ਡੇਰਾ ਪਾਪਾ ਨਾਨਕ। ਤੇ ਗੋਲੀ ਲੈਣ ਗਿਆ ਲੈੰਚ ਲੱਗਾ ਇਹਨਾਂ ਨੇ ਫੜ ਲੈ ਆਇਆ ਹਨ ਸਾਰੀ ਦਿਹਾੜੀ ਕੋਈ ਪਤਾ ਨਹੀਂ 7 7:30 ਵਜੇ ਇਹਨਾਂ ਨੇ ਫੋਨ ਕੀਤਾ ਪੁਲਿਸ ਵਾਲਿਆ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਨੇ ਫੜਿਆ ਆ ਇਹ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨਸੇ ਫਿਰਦੇ ਰਹਿਆ ਹਨ ਕੋਈ ਪਤਾ ਨਹੀਂ ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਲੋਂ ਪਾ ਕੇ ਕਿਸ ਲੈਕ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ ਤੁਹਾਡੀ ਅੰਦਰ ਗੱਲ ਹੈ ਕਿਸ ਨੇ ਸੁਣੀ ਨਹੀਂ ਗੱਲ ਸਾਡੀ ਸਾਡਾ ਗੱਲ ਸੁਣੀ ਹਾਂਜੀ ਨਹੀਂ ਸੁਣੀ ਗੱਲ ਕਹੀ ਹੁਣ ਤੁਸੀਂ ਕੀ ਸੁਣੀ ਆਹੀ ਕਹਿੰਦੇ ਆ ਕਿ ਸਾਡੇ ਨਾਲ ਤੱਕੀਸ਼ਾ ਹੀ ਨਾ ਕਰੋ ਅਸੀਂ ਗਰੀਬ ਲੋਕ ਆ ਜਿਹੇ ਇਨੇ ਸਮੈਕਾਂ ਪੀਣ ਜੋਗੇ ਹੋਂ ਤਾਂ ਹੀ ਇਹ ਕਹੇ ਦਾ ਘਰ ਦਾ ਕਰਕੇ ਗੁਜ਼ਾਰਾ ਹਰੇ ਬੇਟੇ ਬਿਆਰਾ ਕਲਦਾ ਟਾਈਮ ਪਾਸੇ ਪਾਪਾ ਇਹਨਾਂ ਦੀ ਲਾਤ ਵੀ ਟੁੱਟੀ ਜੇ ਖਰਚਾ ਟੜ ਕੇ ਦਿਹਾੜੀ ਲਾ ਕੇ ਘਰ ਲਿਆਗੇ ਸਾਨੂੰ ਦਿੰਦਾ ਗੋਲੀ ਸਰਕਾਰੀ ਖਾਂਦਾ ਆ ਅਸੀਂ ਉਹ ਨਹੀਂ ਕਰਤਾ ਆ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਹੀ ਇਹ ਜਿਹਨਾਂ ਦੀ ਸੈਂਟਰ 'ਚ ਲੱਗੀ ਹੈ ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ ਹੋਰ ਇਹ ਜਿਹੜੀ ਗੋਲੀ ਲੱਗੀ ਹੈ ਇਹ ਤੁਹਾਨੂੰ ਲੱਗਦਾ ਠੀਕ ਹੈ ਜਾਂ ਇਹ ਹੱਟਣੀ ਚਾਹੀਦੀ ਵੀ ਇਹ ਵੀ ਹੱਟ ਨਹੀਂ ਚਾਹੀਦੀ ਇਹ ਵੀ ਹੱਟ ਨਹੀਂ ਚਾਹੀਦੀ ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ ਸਾਨੂੰ ਇਹ ਮਨਜ਼ੂਰ ਆ ਇਹ ਸੈਂਟਰ ਵਾਲੇ ਨੂੰ ਨਸ਼ਾ ਹਟਾਉਣ ਵਾਸਤੇ ਨਸ਼ਾ ਦਿੱਤਾ ਜਾਂਦਾ ਹਾਂਜੀ ਹਾਂਜੀ ਜੋ ਥਾਣਾ ਦੇਰਾ ਬਾਬਾ ਨਾਨਕ ਉਹ ਘਰਾਓ ਕੀਤਾ ਗਿਆ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਹੈ ਜੀ ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਨ ਚ ਸ਼ਰਾਬ ਪੀਣ ਦੇ ਆਦੀ ਹੀ ਖਟਿਆਲੇ ਪਿੰਡ ਸ਼ਰਾਬ ਪੀਣਗੇ ਉਹ ਤੋਂ ਨਾ ਬੋਤਲ ਸ਼ਰਾਬ ਲਈ ਆ ਉਹ ਚੋਂ ਨਾ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ ਉਹਨਾਂ ਨੂੰ ਉੱਥੋਂ ਚੁੱਕ ਲਿਆ ਉਹਨਾਂ ਤੋਂ 19 ਬੋਤਲਾਂ ਸ਼ਰਾਬ ਦੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ ਚ ਸ਼ਰਾਬ ਵੇਚਦੇ ਨੇ ਰੋਜ਼ ਸ਼ਰਾਬ ਵਕੰਡੀ ਆ ਖਟਿਆਲੇ ਢੇਲੀ ਵਿਕਦੀ ਜੇ ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ ਉਨੂੰ ਹਸਪਤਾਲੋਂ ਗੋਲੀਖਾਨ ਆਏ ਨੂੰ ਚੁੱਕ ਲਿਆ ਜੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ੱੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਕੁਛ ਨਹੀਂ ਆਉਂਦੇ ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਨੇ ਇਦਾਂ ਨਸ਼ਾ ਨਹੀਂ ਮੁਕਣਾ ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰੋਣ ਤੇ ਫੇਰ ਨਸ਼ਾ ਮੁਕਣਾ ਜੀ ਅਸੀਂ ਇਹੋ ਹੀ ਅਰਜ਼ ਕਰਨੇ ਆ ਪੁਲਿਸ ਪ੍ਰਸ਼ਾਸਨ ਨੂੰ ਇਹ ੱੱਕਾ ਲੋਕਾਂ ਨਾਲ ਨਾ ਕਰਨ ਜੇ ਇਹ ੱੱਕਾ ਕਰਨੋਂ ਨਾ ਹਟੇ ਤਾਂ ਇਹ ਆਉਣ ਵਾਲਾ ਸਮਾ ਜਿਹੜਾ ਲੀਕ ਕੇ ਹੋਰ ਇੱਕ ਤੋਂ ਤਕੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਅੱਖੇ ਨਾ ਲਗਾਤੇ ਜਿਹੜੀ ਗੋਲੀ ਇਥੋਂ ਆਪਾਂ ਦਿੱਤੀ ਜਾਂਦੀ ਹੈ ਖਾਸ ਕਰਕੇ ਜਿਹਨਾਂ ਨਸ਼ੇੜੀ ਨੇ ਹਾਂਜੀ ਤੇ ਇੱਕੀ ਉੱਤੇ ਉਹ ਗੋਲੀ ਦਾ ਕੋ ਪਰਚਾ ਪਿਆ ਜਾਂ ਹੋਰ ਕੀ ਮਾਮਲਾ ਨਹੀਂ ਜੀ ਉਹ ਗੋਲੀ ਦਾ ਨਹੀਂ ਪਾਇਆ ਉਹਨਾਂ ਨੇ ਕੋਈ ਪੰਨੀ ਪੁੰਨੀ ਲਿਖਿਆ ਤਾਂ ਦਾ ਨੋਟ ਲਿਖਿਆ ਲੈਟਰ ਲਿਖਿਆ ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈ ਕੀ ਇਹਨਾਂ ਪੀਲੀ ਹੈ ਇਦਾਂ ਦਾ ਕੁਝ ਲਿਖਿਆ ਪਰਚੇ ਦਾ FIR ਦੇ ਵਿੱਚ ਤੇ ਗੋਲੀ ਦਾ ਕੋਈ ਨਹੀਂਗਾ ਉਥੋਂ ਲੈਣ ਚੋਂ ਲੱਗਿਆ ਨੂੰ ਕੱਢਿਆ ਉਹਨਾਂ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਸਬੰਧੀ ਗੱਲ ਕੀਤੀ ਭਈ ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ ਪੁਲਿਸ ਪ੍ਰਸ਼ਾਸਨ ਇੱਥੇ ਹੈ ਕੋਈ ਨਹੀਂ ਕੰਮ ਦੱਸਿਆ ਸਟਾਫ ਗਏ ਨੇ ਤੜੀ ਅਗਲੀ ਜਿਹੜੇ ਰਣਨੀਤੀ ਆ ਫਿਰ ਅਗਲੀ ਰਣਨੀਤੀ ਫੇਰਾ ਹੀ ਇੱਕ ਲੀਕ ਕੇ ਨਾ ਕਰਾ ਐਲਾਨ ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ ਜਾਂ ਠਾਣੇ ਦਾ ਘਰਾਉ ਕਰਾਂਗੇ ਜਾਂ ਕੋ ਹੋਰ ਮਸਲਾ ਤਕੜਾ ਕਰਾਂਗੇ ਇਹ ਕਹਿੰਦਾ ਭਾਵੇਂ ਜਿਹੜੇ ਮગર ਮਛਨ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਜੜੇ ਮਛੀ ਨੂੰ ਫੜਿਆ ਜਾ ਰਿਹਾ ਉਹ ਜਿਹੜੀਆਂ ਅੱਗੇ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਂ ਜਾਂਦੇ ਆ ਤੇ ਮગર ਮਛਾ ਨੂੰ ਬਚਾਇਆ ਜਾਂ ਜਾਂਦੇ ਆ ਉਹ ਪਹਿਲਾਂ ਹੀ ਗੋਲੀਆਂ ਉਹ ਪਹਿਲਾਂ ਹੀ ਨਸ਼ੇ ਤੇ ਲੱਗੇ ਨੇ ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਜਾਂ ਗੋਲੀ ਬੰਦੀ ਕਰ ਦਰ ਹਸਪਤਾਲ ਚ ਹੋਣੀ ਆਪੇ ਮਸਲਾ ਮੁੱਕ ਜੇ